ਬੋਲ ਕੇ ਪਾਣੀ ਬਣਾਈ। ਮੰਮਾ ਨਵ ਨੂੰ ਤਿਆਰ ਕਰ ਰਹੀ ਹੈ। ਬੋਲਦੀ ਨਹੀਂ ਉਹ ਹਾਈ ਕਰਦੇ ਉੱਧਰ। ਬਸ ਥੋੜੀ ਜਿਹੀ ਬਣਾ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Navdeep lifestyle ਚੈਨਲ ਤੇ ਸਵਾਗਤ ਹੈ ਜੀ। ਅਗਰ ਚੈਨਲ ਤੇ ਪਹਿਲੀ ਵਾਰੀ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਲਓ ਜੀ, ਆਪਾਂ ਕਰ ਲਈਏ ਸਫਾਈ ਰਸੋਈ ਦੀ। ਰੋਟੀ ਪਾਣੀ ਆਪਾਂ ਬਣਾ ਲਿਆ ਤੇ ਸਫਾਈ ਕਰਕੇ ਥੋੜੀ ਜਿਹੀ ਮਲਾਈ ਪਈ ਹੈ, ਉਹ ਗਰਮ ਕਰਦੇ ਹਾਂ ਤੇ ਨਾਲੇ ਆਪਾਂ ਰੱਖਦੇ ਹਾਂ ਕੋਲ ਦੁੱਧ ਗਰਮ ਹੋਣ ਵਾਸਤੇ ਤੇ ਫਿਰ ਮਾਂਜਦੇ ਹਾਂ ਜੀ ਭਾਂਡੇ। ਇਹ ਆਪਾਂ ਰੱਖ ਲਈਏ ਦੁੱਧ ਦੁੱਧ ਗਰਮ। ਲਓ ਜੀ, ਇੱਧਰ ਰੱਖ ਦਿੰਦੇ ਆਪਾਂ ਦੁੱਧ ਗਰਮ ਹੋਣ ਵਾਸਤੇ। ਜਿੰਨਾਂ ਨੂੰ ਆਪਾਂ ਰਸੋਈ ਦੀ ਸਫਾਈ ਕਰਾਂਗੇ, ਕੰਮ ਨਿਬੜੇਗਾ ਉਹਨਾਂ ਨੂੰ ਕੋਲ, ਨਾਲੇ ਆਪਣੀ ਮਲਾਈ ਗਰਮ ਹੋ ਜਾਏਗੀ, ਨਾਲੇ ਦੁੱਧ ਗਰਮ ਹੋ ਜਾਏਗਾ। ਫਿਰ ਜੇ ਛੱਡ ਕੇ ਚਲੇ ਜਾਈਏ ਨਾ ਵਿੱਚ ਤੇ ਪਤਾ ਨਹੀਂ ਲੱਗਦਾ, ਪਿੱਛੇ ਧਿਆਨ ਰਹਿੰਦਾ, ਉੱਬਲ ਉੱਬਲ ਜਾਂਦਾ। ਇਹ ਉੱਪਰ ਪਈ ਸੀ ਫਰਿੱਜ 'ਚ, ਜ਼ਿਆਦਾ ਠੰਡੀ ਹੋ ਗਈ ਲੱਗਦੀ। ਲਓ ਜੀ, ਆਪਾਂ ਰੱਖਤੀ ਇੱਧਰ ਮਲਾਈ ਗਰਮ ਹੋਣ ਵਾਸਤੇ ਤੇ ਇੱਥੇ ਰੱਖਿਆ ਦੁੱਧ। ਚਲੋ ਜੀ, ਆਪਾਂ ਕੋਲ ਮਾਂਜਦੇ ਹਾਂ ਭਾਂਡੇ। ਪਹਿਲਾਂ ਥੋੜੇ ਜਿਹੇ ਮਾਂਜ ਲਏ ਸੀ, ਇਹ ਵੱਡੇ ਵੱਡੇ ਭਾਂਡੇ ਨੇ, ਹੁਣੇ ਵਿਹਲੇ ਕੀਤੇ ਨੇ ਕੁਛ, ਰੋਟੀ ਵਾਲਾ ਡੱਬਾ, ਦੁੱਧ ਵਾਲੀ ਕੈਨੀ, ਤੇ ਆਪਾਂ ਮਾਂਜ ਲਈਏ ਭਾਂਡੇ, ਰਸੋਈ ਸਾਫ਼ ਕਰਕੇ ਫਿਰ ਮਿਲਦੇ ਹਾਂ ਜੀ। ਲਓ ਜੀ, ਬੱਚੇ ਚਲੇ ਗਏ ਨੇ ਸਕੂਲ ਤੇ ਆਪਾਂ ਕਰਦੇ ਹਾਂ ਜੀ, ਇਹ ਬਿਸਤਰੇ ਪਏ ਨੇ ਉੱਦਾਂ ਹੀ, ਹੁਣੇ ਸਕੂਲ ਗਏ ਨੇ ਬੱਚੇ ਅਜੇ। ਤੇ ਆਪਾਂ ਚੱਕਦੇ ਹਾਂ ਜੀ ਖਲਾਰਾ ਤੇ ਕਰਦੇ ਹਾਂ ਰੂਮ ਦੀ ਸਫਾਈ। ਬਾਹਰ ਅੱਜ ਹਲਕੀ ਬਾਰਿਸ਼ ਲੱਗੀ ਹੋਈ ਹੈ।
ਲਓ ਜੀ, ਬਾਹਰ ਪਹਿਲਾਂ ਕਣੀਆਂ ਲੱਗੀਆਂ ਸੀ, ਹੁਣ ਹਟ ਗਈਆਂ ਤੇ ਮੌਸਮ ਖਰਾਬ ਹੈ ਅੱਜ, ਬਾਰਿਸ਼ ਵਾਲਾ। ਆਪਾਂ ਕੱਪੜੇ ਧੋ ਲਏ ਨੇ, ਕੁਛ ਮਸ਼ੀਨ 'ਚ ਪਏ ਨੇ ਅਜੇ ਮਸ਼ੀਨ ਵਿੱਚ, ਤੇ ਆਪਾਂ ਕੱਢ ਕੇ ਸੁੱਕਣੇ ਪਾ ਦਈਏ ਤੇ ਸੁੱਕ ਜਾਣਗੇ। ਪਤਾ ਨਹੀਂ ਕਦੋਂ ਮੀਂਹ ਕਣੀਆਂ ਜਿਹੀਆਂ ਲੱਗ ਜਾਣ, ਫਿਰ ਤਾਰ ਕੇ ਅੰਦਰ ਰੱਖਣੇ ਪੈਣਗੇ। ਆਪਾਂ ਪਾਏ ਨੇ ਉੱਪਰ ਕੋਠੇ ਤੇ ਸੁੱਕਣੇ ਤੇ ਸੁੱਕ ਜਾਣਗੇ। ਬੱਚੇ ਚਲੇ ਗਏ ਨੇ ਸਕੂਲ ਤੇ ਆਪਾਂ ਲੱਗੇ ਹਾਂ ਘਰ ਦਾ ਕੰਮ ਕਾਰ ਕਰਨ ਵਾਸਤੇ, ਤੇ ਹਜੇ ਖਲਾਰਾ ਪਿਆ ਇੱਧਰ ਸਾਰਾ। ਲਓ ਜੀ, ਰਸੋਈ ਕਰਤੀ ਆਪਾਂ ਬਿਲਕੁਲ ਸਾਫ਼, ਭਾਂਡੇ ਭੁੰਡੇ ਮਾਂਜ ਲਏ, ਆਪਾਂ ਦੁੱਧ ਗਰਮ ਕਰ ਲਿਆ ਤੇ ਜਿਹੜੀ ਥੋੜੀ ਜਿਹੀ ਮਲਾਈ ਸੀ ਉਹ ਵੀ ਗਰਮ ਕਰਕੇ ਘਿਓ ਬਣਾ ਲਿਆ। ਤੇ ਇੱਧਰ ਆਪਾਂ ਲਾ ਰਹੇ ਹਾਂ ਝਾੜੂ, ਖਲਾਰਾ ਖਲੂਰਾ ਚੱਕ ਲਿਆ ਸਾਰਾ ਤੇ ਬਾਹਰ ਲੱਗ ਗਿਆ ਮੀਂਹ, ਕਿੰਨੀ ਤੇਜ਼ ਮੀਂਹ। ਚਲ ਆਪਾਂ ਜਲਦੀ ਜਲਦੀ ਸਵੇਰੇ ਕੱਪੜੇ ਧੋ ਲਏ ਸੀ ਤੇ ਉਹ ਸੁੱਕ ਗਏ ਨੇ, ਮਾੜੇ ਮੋਟੇ ਗਿੱਲੇ ਹੀ ਆਪਾਂ ਅੰਦਰ ਤਾਰ ਕੇ ਤਾਰ ਤੋਂ ਤਾਰ ਕੇ ਅੰਦਰ ਰੱਖ ਦਿੱਤੇ ਨੇ, ਉੱਪਰ ਪੱਖਾ ਚਲਾਤਾ, ਸੁੱਕ ਜਾਣਗੇ। ਤੇ ਬਾਹਰ ਦਾ ਕੰਮ ਆਪਾਂ ਸਾਰਾ ਕਰ ਲਿਆ ਸੀ ਤੇ ਹੁਣ ਲਾਉਂਦੇ ਹਾਂ ਜੀ ਆਪਾਂ ਝਾੜੂ। ਤੇ ਮੀਂਹ ਸਵੇਰ ਦਾ ਬਣਿਆ ਸੀ, ਹੁਣ ਲੱਗ ਗਿਆ ਪੈਣ ਵਾਸਤੇ। ਲਓ ਜੀ, ਇਹ ਲਿਆ ਆਪਾਂ ਨੇ ਨਾ ਕਣਸਾਂ ਤੇ ਵਿਛਾਉਣ ਨੂੰ ਕੱਪੜਾ, ਤੇ ਹੁਣ ਆਪਾਂ ਕਰਾਂਗੇ ਦੀਵਾਲੀ ਦੀਆਂ ਸਫਾਈਆਂ ਤੇ ਨਵਾਂ ਕੱਪੜਾ ਵਿਛਾਵਾਂਗੇ, ਪੁਰਾਣਾ ਫਟ ਗਿਆ ਸੀ। ਕੱਲ ਨੂੰ ਮੇਲਾ ਆਪਣੇ ਪਿੰਡ, ਮੇਲਾ ਦੇਖ ਕੇ ਤੇ ਫਿਰ ਬਸ ਆਪਾਂ ਲੱਗ ਜਾਂਗੇ ਦੀਵਾਲੀ ਦੀਆਂ ਸਫਾਈਆਂ ਕਰਨ, ਦੀਵਾਲੀ ਦੀਆਂ ਤਿਆਰੀਆਂ ਕਰਨ ਵਾਸਤੇ। ਤੇ ਮੀਂਹ ਲੱਗਿਆ ਜੀ, ਕੰਮ ਆਪਾਂ ਨੇ ਸਾਰੇ ਖਤਮ ਕਰ ਲਏ, ਝਾੜੂ ਪੋਚੇ ਲਾ ਲਏ ਨੇ ਤੇ ਬਸ ਹੁਣ ਵਿਹਲੇ। ਹੁਣ ਬੱਚੇ ਆਣਗੇ ਦੁਪਹਿਰ ਨੂੰ, ਫਿਰ ਰੋਟੀ ਪਾਣੀ ਬਣਾਵਾਂਗੇ। ਲੋ ਜੀ, ਆਪਾਂ ਬਣਾਉਂਦੇ ਹਾਂ ਪੋਹਾ ਦੁਪਹਿਰ ਨੂੰ ਤੇ ਇਹ ਪਿਆਜ਼ ਤੇ ਹਰੀਆਂ ਮਿਰਚਾਂ ਲਈਆਂ ਨੇ ਤੇ ਕੱਟਦੇ ਆ। ਲਓ ਜੀ, ਆਪਾਂ ਬਣਾਉਂਦੇ ਹਾਂ ਪੋਹਾ। ਇਹ ਆਪਾਂ ਪਿਆਜ਼ ਛਿੱਲ ਲਏ, ਧੋ ਲਏ ਨੇ ਤੇ ਹਰੀਆਂ ਮਿਰਚਾਂ। ਤੇ ਆਪਾਂ ਦੁਪਹਿਰ ਨੂੰ ਅੱਜ ਪੋਹਾ ਬਣਾਵਾਂਗੇ। ਪਿਆਜ਼ ਕੱਟ ਲਈਏ। ਲੋ ਜੀ, ਤੇਲ ਆਪਣਾ ਹੋ ਗਿਆ ਗਰਮ। ਲਓ ਜੀ, ਤੇਲ ਗਰਮ ਹੋ ਗਿਆ ਆਪਣਾ ਤੇ ਆਪਾਂ ਜੀਰਾ ਪਾ ਕੇ, ਇੰਨਾ ਕੁ ਜੀਰਾ ਪਾ ਲੈਂਦੇ, ਲਾਉਂਦੇ ਤੜਕਾ ਇਹਨੂੰ।
ਇਹ ਆਪਾਂ ਪੋਹਾ ਲੈ ਲਿਆ। ਲਓ, ਪਿਆਜ਼ ਬਰਾਊਨ ਹੋ ਗਿਆ ਆਪਣਾ ਤੇ ਲੂਣ ਮਿਰਚ ਪਾਉਂਦੇ ਹਾਂ। ਪੋਹਾ ਆਪਾਂ ਧੋ ਕੇ ਰੱਖ ਲਿਆ ਸੀ। ਫਟਾਫਟ ਬਣ ਜਾਂਦਾ, ਟਾਈਮ ਨਹੀਂ ਲੱਗਦਾ ਇਹਦੇ ਤੇ। ਆ ਤੜਕਾ ਭੁੰਨ ਕੇ ਨਾਲ ਤੇ ਦਹੀਂ ਨਾਲ ਬੱਚੇ ਨਾ ਖੁਸ਼ ਹੋ ਕੇ ਖਾ ਲੈਂਦੇ ਨੇ ਨਾਲੇ। ਲਓ ਜੀ, ਪੋਹਾ ਆਪਣਾ ਬਣ ਗਿਆ, ਰੈਡੀ ਹੈ ਤੇ ਬੱਚੇ ਆਉਂਦੇ ਨੇ ਫਿਰ ਦੇਵਾਂਗੇ ਖਾਣ ਨੂੰ ਉਹਨਾਂ ਨੂੰ। ਲਓ ਜੀ, ਇਹ ਬੱਚੇ ਜਾ ਰਹੇ ਟਿਊਸ਼ਨ, ਸਕੂਲੋਂ ਆ ਕੇ ਰੋਟੀ ਪਾਣੀ ਖਾ ਕੇ ਸੌ ਗਏ ਸੀ। ਹੁਣ ਛੁੱਟੀ ਵੀ ਲੇਟ ਹੋਣ ਲੱਗ ਗਈ ਬੱਚਿਆਂ ਨੂੰ ਤੇ ਹੁਣ ਨਾਲ ਹੀ ਪੰਜ ਵਜੇ ਟਿਊਸ਼ਨ ਦਾ ਟਾਈਮ ਹੋ ਗਿਆ। ਰੈਸਟ ਕੀਤੀ ਥੋੜ੍ਹੀ ਦੇਰ, ਸੁੱਤੇ ਨਹੀਂ। ਹੁਣ ਆਉਣਗੇ ਸ਼ਾਮ ਨੂੰ ਸੱਤ ਵਜੇ, ਪੰਜ ਤੋਂ ਸੱਤ। ਮੀਂਹ ਪੈ ਕੇ ਧੁੱਪ ਨਿਕਲ ਗਈ, ਮੌਸਮ ਵਧੀਆ ਹੋ ਗਿਆ ਹੁਣ। ਹੁਣ ਧੁੱਪ ਨਿਕਲੀ ਹੋਈ ਹੈ, ਮੀਂਹ ਪੈ ਕੇ ਹਟ ਗਿਆ। ਚਲੋ ਜੀ, ਚਲਦੇ ਹਾਂ ਆਪਾਂ ਆਪਣੀ ਡਿਊਟੀ ਤੇ। ਮਾਂਜਦੇ ਆ ਭਾਂਡੇ, ਪਏ ਨੇ ਹਜੇ। ਚਾਹ ਬਣਾ ਕੇ ਪੀ ਲਈ ਸ਼ਾਮ ਦੀ ਤੇ ਭਾਂਡੇ ਮਾਂਜਣ ਵਾਲੇ ਪਏ ਨੇ ਤੇ ਮਾਂਜਦੇ ਆ ਭਾਂਡੇ, ਰਸੋਈ ਸਾਫ਼ ਕਰਦੇ ਆ। ਫਿਰ ਰਾਤ ਨੂੰ ਕੋਈ ਰੋਟੀ ਸਬਜ਼ੀ ਬਣਾਉਣੀ ਹੋਏਗੀ, ਦੇਖਦੇ ਆ ਫਿਰ।
ਲਓ ਜੀ, ਕੱਪੜੇ ਆਪਣੇ ਸੁੱਕ ਗਏ ਤੇ ਆਪਾਂ ਤਹਿ ਲਾ ਲਈਏ ਕੱਪੜਿਆਂ ਦੀ। ਤੇ ਸਵੇਰੇ ਫਿਰ ਬੱਚਿਆਂ ਡਰੈਸਾਂ ਨੇ ਧੋਣ ਵਾਲੀਆਂ, ਛੁੱਟੀ ਹੈ ਸਵੇਰੇ, ਤੇ ਫਿਰ ਕਾਫੀ ਜ਼ਿਆਦਾ ਹੋ ਜਾਣਗੇ। ਆਪਾਂ ਇਹ ਧੋ ਕੇ ਸੰਭਾਲ ਲੈਂਦੇ ਹਾਂ, ਸਵੇਰੇ ਵਾਲੇ ਸਵੇਰੇ ਧੋ ਕੇ ਰੱਖ ਲਾਂਗੇ। ਇਹ ਬੱਚਿਆਂ ਦੇ ਨਿੱਕੇ ਨਿੱਕੇ ਕਿੰਨੇ ਕੱਪੜੇ ਹੋ ਜਾਂਦੇ ਨੇ। ਥੋੜ੍ਹਾ ਸਵੇਰੇ ਮੀਂਹ ਪੈਣ ਲੱਗ ਗਿਆ, ਮੈਂ ਉਤਾਰ ਕੇ ਅੰਦਰ ਰੱਖ ਦਿੱਤੇ ਤੇ ਉਹ ਥੋੜੇ ਥੋੜੇ ਗਿੱਲੇ ਨੇ। ਜਿਹੜੇ ਗਿੱਲੇ ਨੇ ਆਪਾਂ ਸੁੱਕਣੇ ਪਾਈ ਜਾਵਾਂਗੇ, ਜਿਹੜੇ ਸੁੱਕੇ ਨੇ ਤਹਿ ਲਾ ਲੈਂਦੇ ਆ। ਲਓ ਜੀ, ਕੱਪੜੇ ਤਹਿ ਲਾ ਲਈਏ, ਰੱਖ ਲਈਏ। ਲਓ ਜੀ, ਕੱਪੜੇ ਆਪਾਂ ਤਹਿ ਲਾ ਲਏ। ਕੋਈ ਗਿੱਲੇ ਸੀ ਆਪਾਂ ਇੱਧਰ ਖਿਲਾਰ ਦਿੱਤੇ ਨੇ ਤੇ ਦੂਜੇ ਕਮਰੇ 'ਚ ਚੱਕ ਕੇ ਰੱਖਦੇ ਆ ਹੁਣੇ।